ਸੱਤ ਮਾਰਚ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿਮ ਕਮੇਟੀ ਦੀ ਇਕੱਤਰਤਾ ਹੈ। ਆਮ ਇਜਲਾਸ ਜਿਹੜਾ ਬੁਲਾਇਆ ਜਾਣਾ ਹੈ, ਬਜਟ ਇਜਲਾਸ ਜਿਹਨੂੰ ਕਹਿੰਦੇ ਆ, ਉਹਦੀ ਤਰੀਕ ਦਾ ਐਲਾਨ ਹੋਣਾ। ਉਹ 'ਚ ਬਜਟ ਪੇਸ਼ ਹੋਊਗਾ, ਅਗਲਾ ਬਜਟ ਪਾਸ ਹੋਊਗਾ, ਉਹ ਸਾਰਾ ਕੁਝ। ਪਰ ਕੁਝ ਤਰ੍ਹਾਂ ਕਹਿੰਦੀ ਹੈ ਕਿ ਉਸ ਦਿਨ ਹੋ ਸਕਦਾ ਕਿ ਅਸਤੀਫਾ ਫਿਰ ਪ੍ਰਵਾਨ ਹੋ ਜਾਵੇ, ਕਿ akalidal ਆਪਣੀਆਂ ਸਾਰੀਆਂ ਕੋਸ਼ਿਸ਼ਾਂ ਕਰ ਚੁੱਕਿਆ, ਜੇ ਉਸ ਦਿਨ ਤੱਕ ਧਾਮੀ ਸਾਹਿਬ ਨਹੀਂ ਪਰਤਦੇ, ਵੈਸੇ ਤਾਂ ਜਦੋਂ ਤੱਕ ਨਵਾਂ ਪ੍ਰਧਾਨ ਨੂੰ ਚਾਰਜ ਨਹੀਂ ਮਿਲਦਾ ਤੇ ਧਾਮੀ ਸਾਹਿਬ ਦਾ ਅਸਤੀਫਾ ਪ੍ਰਵਾਨ ਨਹੀਂ, ਇਸ ਲਈ ਪ੍ਰਧਾਨ ਤੋਂ ਹੈਗੇ ਨੇ, ਤੇ ਇਸੇ ਲਈ ਸ਼ਾਇਦ ਬਜਟ ਵਾਲੀਆਂ ਕੁਝ ਫਾਈਲਾਂ ਉਹਨਾਂ ਦੇ ਘਰੇ ਗਈਆਂ ਸੀ ਤੇ ਉਹਨਾਂ ਦੇ ਉੱਤੇ ਨਜ਼ਰਸਾਨੀ ਵੀ ਹੋਈ ਹੈ ਤੇ ਕਹਿੰਦੇ ਦਸਤਖਤ ਵੀ ਹੋਏ ਨੇ, ਕਾਰਵਾਈ ਵੀ ਪਾਈ ਹੈ। ਸੋ ਇਹਦਾ ਮਤਲਬ ਬਜਟ ਤਾਂ ਉਹਨਾਂ ਦੀ ਪ੍ਰਧਾਨਗੀ ਹੇਠ ਹੀ ਪੇਸ਼ ਹੋਣਾ, ਕਿ ਉਸ ਦਿਨ ਉਹ ਆਉਣਗੇ ਜਾਂ ਉਹ 'ਚ ਵੀ ਨਹੀਂ ਆਉਣਗੇ, ਜਾਂ ਉਹ ਤੋਂ ਪਹਿਲਾਂ ਹੀ ਹੁਣ ਇਸ ਬੈਠਕ ਦੇ ਵਿੱਚ ਹੀ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਵੇਗਾ ਜਿਹੜਾ ਪੈਂਡਿੰਗ ਰੱਖਿਆ ਹੋਇਆ। ਸੋ ਜੇ ਉਹ ਅਸਤੀਫਾ ਪ੍ਰਵਾਨ ਹੋ ਜਾਂਦਾ ਤੇ ਫਿਰ ਉਹ ਤੋਂ ਬਾਅਦ ਨਵੇਂ ਪ੍ਰਧਾਨ ਦੀ ਚੋਣ ਦੀ ਪ੍ਰਕਿਰਿਆ ਵੀ ਸ਼ੁਰੂ ਹੋ ਸਕਦੀ ਹੈ।